ਉਹ ਜੀਤਾ ਕਹਿੰਦਾ ਉਹਨੂੰ ਕੀ ਮਿਲਦਾ ਹੋਊਗਾ?
ਹੂੰ।
ਠੀਕ ਹੈ। ਹੁਣ ਅਸੀਂ ਨਾ ਕਈ ਵਾਰੀ ਇਹਨਾਂ ਦੀਆਂ ਦਲੀਲਾਂ ਦੇ ਉੱਤੇ ਜਾਂਦੇ ਆ, ਠੀਕ ਹੈ, ਪਰ ਜਿਹੜੀ ਨਾ ਮੈਂਟਲਟੀ ਆ ਉਹਨਾਂ ਦੀ, ਜੋ ਉਹਨਾਂ ਦੇ ਅੰਦਰ ਆ, ਉਹ ਇਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਪਤਾ ਲੱਗਦਾ।
ਹਾਂਜੀ। ਹਾਂਜੀ। ਹਾਂ, ਏਦਾਂ ਹੀ ਬਾਹਰ ਆਉਂਦਾ ਉਹ।
ਠੀਕ ਹੈ।
ਹਾਂਜੀ।
ਹੁਣ ਉਹ ਸਵਾਲ ਕੀਤਾ, ਕਹਿੰਦਾ ਵੀ Harnek ਨੇਕੀ ਨੂੰ ਕੀ ਮਿਲਦਾ ਹੋਊਗਾ?
ਹਾਂਜੀ।
ਹੁਣ ਇਹਦਾ ਮਤਲਬ ਜਿਹੜਾ ਬੋਲਣਾ ਆ ਤੁਹਾਡਾ, ਜਿਹੜਾ ਕੁਝ ਕਰਨਾ ਆ, ਉਹ ਮਿਲਣ ਕਰਕੇ ਆ।
ਹਾਂਜੀ। ਹਾਂ ਹਾਂ। ਹਾਂ।
ਵੀ ਜੇ ਮਿਲਦਾ ਆ ਤੇ ਕਰੋ, ਜੇ ਨਹੀਂ ਮਿਲਦਾ ਤੇ ਨਾ ਕਰੋ।
ਤਾਂ ਹੀ।
ਜੇ ਮਤਲਬ ਜਿਹੜਾ ਵੀ ਬੰਦਾ ਕਰ ਰਿਹਾ ਆ, ਉਹਨੂੰ ਮਿਲਦਾ ਕੀ ਆ?
ਹਾਂਜੀ। ਯਾ।
ਹੁਣ ਤੁਸੀਂ ਭਿੰਡਰਾਂ ਦੇ ਹੱਕ 'ਚ ਬੋਲਦੇ ਆ, ਤੁਸੀਂ ਦੱਸੋਗੇ ਤੁਹਾਨੂੰ ਕੀ ਮਿਲਦਾ? ਕੁਛ ਨਾ ਕੁਛ ਤਾਂ ਮਿਲਦਾ ਆ, ਤਾਂ ਹੀ ਕਰਦਾ।
ਮਿਲਦਾ ਤਾਂ ਹੈ।
ਹੁਣ ਬੰਦਾ ਉਹ ਸੋਚਦੇ ਤਾਂ ਆ ਨਾ, ਉਹ ਕਹਿੰਦੇ ਅਸੀਂ ਇਹ ਗੱਲ ਕਰਦੇ ਆ, ਸਾਨੂੰ ਤਾਂ ਇੰਨਾ ਕੁਛ ਏਦਾਂ ਗਰਾਹੀਆਂ ਮਿਲਦੀਆਂ, ਏਦਾਂ ਲੋਕ ਨਾਲੇ ਬੱਲੇ ਬੱਲੇ ਹੋ ਰਹੀ ਆ, ਇਹਨੂੰ ਕੀ ਮਿਲਦਾ?
ਤਾਂ ਹੀ ਕਰਦਾ। ਹਾਂਜੀ। ਹਾਂਜੀ। ਇਹਨੂੰ ਕੀ ਮਿਲਦਾ?
ਮਿਲਣ ਵਾਲਾ ਹੀ ਸਾਰਾ ਕੁਛ, ਸਾਰੀ ਗੇਮ ਜਿਹੜੀ ਆ ਮਿਲਣ ਤੇ ਖੜੀ ਆ।
ਸਾਰਿਆਂ ਦਾ। ਯਾ। ਯਾ। ਬਿਲਕੁਲ।
ਹੋਰ ਕੌਮ ਕੌਮ ਦਾ ਪਵੇ ਢੱਠੇ ਖੂਹ 'ਚ, ਕੌਮ ਦੇ ਸੰਘਰਸ਼ ਦਾ ਕਿਹਨੂੰ ਫਿਕਰ ਆ ਉੱਥੇ?
ਯਾ। ਹਾਂਜੀ।
ਠੀਕ ਹੈ। ਹਾਂ, ਜਾਣੀ ਤੁਸੀਂ ਨਾ ਜਦੋਂ ਗੰਭੀਰਤਾ ਨਾਲ ਸੁਣਨਾ ਇਹਨਾਂ ਨੂੰ, ਜਾਣੀ ਹੁਣ ਸਾਡਾ ਏਦਾਂ ਧਿਆਨ ਹੋਰ ਵੀ ਪਾਸੇ ਚੱਲ ਜਾਂਦਾ ਜਾਣੀ, ਠੀਕ ਹੈ, ਜਦੋਂ ਗੰਭੀਰਤਾ ਨਾਲ ਸੁਣਨਾ ਤੁਸੀਂ ਉਹਨਾਂ ਨੂੰ ਤੇ ਗੱਲ ਕਲੀਅਰ ਹੋਣੀ ਆ ਜਾਣੀ।
ਹਾਂਜੀ। ਹੂੰ। ਹਾਂਜੀ।
ਉਹ ਕਹਿੰਦਾ ਲੋਕਾਂ ਦੀ ਆਪਣੀ ਸੋਚ ਨਹੀਂ ਹੁੰਦੀ,
ਹਾਂਜੀ।
ਠੀਕ ਹੈ ਨਾ।
ਠੀਕ ਹੈ।
ਹੁਣ ਇਹਦਾ ਮਤਲਬ ਜਿਹੜੀਆਂ ਗੱਲਾਂ ਟਕਸਾਲ ਨੇ ਪ੍ਰਚਾਰੀਆਂ, ਜਿਹੜੀਆਂ ਲੋਡ ਕੀਤੀਆਂ ਲੋਕਾਂ ਤੇ, ਇਸੇ ਮਨੌਤ ਤੇ ਆਧਾਰਿਤ ਕੀਤੀਆਂ ਨਾ ਵੀ ਲੋਕਾਂ ਦੀ ਆਪਣੀ ਸੋਚ ਨਹੀਂ ਹੁੰਦੀ, ਠੀਕ ਹੈ।
ਹਾਂਜੀ। ਹਾਂਜੀ। ਇਸੇ ਮਨੋਤ ਦੇ ਆਧਾਰ ਬਣਾਓ। ਯਾ।
ਜਿੰਨੇ ਜ਼ਿਆਦਾ ਪ੍ਰਚਾਰੂਗੇ ਗੱਲ, ਉਨੀ ਗੱਲ ਜਿਹੜੀ ਆ ਲੋਕਾਂ ਤੇ, ਠੀਕ ਹੈ।
ਹਾਂਜੀ। ਬਣ ਜਾਣੀ ਹੈ।
ਹੁਣ ਕਹਿੰਦਾ ਜਥੇਬੰਦੀਆਂ ਨੇ ਇਹਨਾਂ ਨੂੰ ਆਪਣੇ ਹੱਥ ਠੋਕੇ ਬਣਾ ਕੇ ਵਰਤਿਆ, ਠੀਕ ਹੈ।
ਹੂੰ। ਯਾ।
ਇਹਦਾ ਮਤਲਬ ਸਭ ਤੋਂ ਪਹਿਲਾਂ, ਸਭ ਤੋਂ ਬਿਨਾਂ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਆ, ਇਦਾਂ ਹੀ ਹੋਈਆਂ ਨਾ।
ਹਾਂਜੀ। ਹਾਂਜੀ। ਹੱਥ ਠੋਕੇ ਬਣ ਕੇ ਕਰ ਰਹੇ ਹਾਂ, ਲੋਕਾਂ ਦੀ ਸੋਚ ਬਣਾਈ।
ਲੋਕਾਂ ਦੀ ਆਪਣੀ ਸੋਚ ਨਹੀਂ ਹੈਗੀ, ਕਿਸੇ ਨੇ ਹੱਥ ਠੋਕੇ ਬਣਾ ਲਿਆ, ਆਪਣੇ ਗੱਲਾਂ ਰੱਖ ਦਿੱਤੀਆਂ ਮੂਹਰੇ, ਉਹ ਪ੍ਰਚਾਰੀਆਂ ਗਈਆਂ ਇੰਨੇ ਢਾਡੀਆਂ ਦੇ ਰਾਹੀਂ, ਰਾਗਾਂ ਦੇ ਰਾਹੀਂ, ਠੀਕ ਹੈ, ਕੀਰਤਨੀਆਂ ਨੇ, ਕਥਾਕਾਰਾਂ ਨੇ, ਕਮੇਟੀਆਂ ਨੇ, ਵਾਰ-ਵਾਰ ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ, ਹਨਾ।
ਹਾਂਜੀ। ਯਾ। ਹਾਂਜੀ। ਯਾ। ਹੂੰ। ਯਾ। ਹਾਂਜੀ।
ਯਾਨੀ ਕਿੰਨੇ, ਮੈਂ ਕਹਿੰਦਾ ਸਾਡੀ ਕੌਮ ਦੀ ਬਦਕਿਸਮਤੀ ਦੇਖ ਲਓ, ਬਾਦਲ, ਸੁਖਬੀਰ ਬਾਦਲ, ਪ੍ਰਕਾਸ਼ Singh ਬਾਦਲ, ਬਾਦਲ ਪਰਿਵਾਰ ਜਿਹੜਾ ਸ਼ਾਇਦ ਸਭ ਤੋਂ ਵੱਧ ਕਲੰਕੀ ਹੋਊਗਾ ਜੇ ਪੰਜਾਬ ਦੀ ਗੱਲ ਕਰੀਏ। ਸਾਰਿਆਂ ਨੂੰ ਪਤਾ ਵੀ ਤਲਵੰਡੀ, ਟੌਹੜਾ, ਲੌਂਗੋਵਾਲ, ਉਹ ਬੰਦੇ ਇੰਨੇ ਬਦਨਾਮ ਨਹੀਂ ਸੀ ਜਿੰਨਾ ਇਹ ਜਾਣੀ ਨਿਰੰਕਾਰੀ ਕਤਲ।
ਹਾਂਜੀ।
ਜਾਣੀ ਤੁਸੀਂ ਹੈਰਾਨੀ ਦੇਖੋ ਵੀ ਜਿੱਥੋਂ ਸੰਘਰਸ਼ ਸ਼ੁਰੂ ਹੁੰਦਾ,
ਹਾਂਜੀ।
ਠੀਕ ਹੈ, ਜਿੱਥੋਂ ਸ਼ੁਰੂ ਹੁੰਦਾ ਉਸ ਵੇਲੇ ਮੁੱਖ ਮੰਤਰੀ ਹੈ,
ਯਾ। ਠੀਕ ਹੈ।
ਠੀਕ ਹੈ।
ਹਾਂਜੀ।
ਇਹ ਤੋਂ ਵੱਡਾ ਗੁਨਾਹ ਹੋਰ ਕੋਈ ਨਹੀਂ ਹੋਣਾ। ਜਾਣੀ ਜਿਹੜੀ ਸਾਰੇ ਪੰਜਾਬ ਨੂੰ ਅੱਗ ਲੱਗੀ ਆ, ਉਹ ਤੋਂ ਲੱਗੀ ਆ, ਉਹਦੀ ਮਨਜ਼ੂਰੀ ਦੇਣੇ ਵਾਲਾ ਬਾਦਲ ਆ, ਠੀਕ ਹੈ।
ਯਾ। ਹਾਂਜੀ। ਯਾ। ਜੀ।
ਔਰ ਅੱਜ ਸਾਡੀ ਬਦਕਿਸਮਤੀ ਦੇਖ ਲਓ, ਉਹੀ ਬਾਦਲ ਪਰਿਵਾਰ ਉਹੀ ਭਿੰਡਰਾਂ ਵਾਲੇ ਦੀ ਮੂਰਤੀ ਜਿਹੜੀ ਆ ਉਹਦੀ ਫੋਟੋ ਦਰਬਾਰ ਸਾਹਿਬ ਦੇ ਵਿੱਚ ਲਵਾ ਰਿਹਾ ਹੈ। ਉਹੀ ਬਾਦਲ ਪਰਿਵਾਰ ਭਿੰਡਰਾਂ ਵਾਲੇ ਨੂੰ ਵਧੀਆ ਕਹਿ ਰਿਹਾ ਹੈ। ਔਰ ਕੀ ਅਸੀਂ ਕਹੀਏ ਕਿ ਬਾਦਲ ਸਿਆਣਾ ਹੋ ਗਿਆ ਜਾਂ ਟਕਸਾਲ ਗਰਕ ਗਈ? ਉਸੇ ਟਕਸਾਲ ਦਾ ਮੁਖੀ ਲਾਈਵ ਚੈਨਲ ਦੇ ਉੱਤੇ, ਲਾਈਵ ਚੱਲਦੇ ਪ੍ਰੋਗਰਾਮ 'ਚ, ਟੀਵੀ ਚੈਨਲ ਦੇ ਉੱਤੇ ਇਹ ਗੱਲ ਕਹਿ ਰਿਹਾ ਕਿ ਸਾਰੀ ਕੌਮ ਨੂੰ ਬੇਨਤੀ ਆ, ਬਾਦਲ ਪਰਿਵਾਰ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕਰੋ। ਇਹ ਤੋਂ ਵੱਧ ਗਰਕਣਾ ਜਾਣੀ ਮੈਨੂੰ ਨਹੀਂ ਲੱਗਦਾ ਕੁਝ ਹੋਰ ਹੋ ਸਕਦਾ।
ਹੂੰ।
ਠੀਕ ਹੈ, ਜਿੱਥੇ ਤਾਈਂ ਜੇ ਟਕਸਾਲ ਨੂੰ ਯੋਧਿਆਂ ਬਾਰੇ, ਤੁਸੀਂ ਸੰਘਰਸ਼ਾਂ ਬਾਰੇ ਉਹਦੇ ਨਾਲ ਜੋੜਨਾ ਜਾਣੀ, ਠੀਕ ਹੈ।
ਯਾ।
ਉਹੀ ਬਾਦਲ ਜਿਹੜਾ ਇਸ ਸੰਘਰਸ਼ ਦੀ ਜਿੱਥੇ ਜੜ੍ਹ ਲੱਗੀ ਉਹਦਾ ਜ਼ਿੰਮੇਵਾਰ ਆ, ਤੇ ਉਹੀ ਬਾਦਲ ਅੱਜ ਟਕਸਾਲ ਦੇ ਮੁਖੀ ਜਰਨੈਲ Singh ਭਿੰਡਰਾਂ ਵਾਲੇ ਦੀ ਫੋਟੋ ਲਾ ਰਿਹਾ ਹੈ, ਜਿਹਨੂੰ ਤੁਸੀਂ ਯੋਧਾ ਕਹਿੰਦੇ। ਹੁਣ ਇੱਕ ਗੱਲ ਤਾਂ ਟਕਸਾਲੀਓ ਮੰਨ ਜਾਓ ਨਾ ਵੀ ਤੁਸੀਂ ਭਿੰਡਰਾਂ ਵਾਲੇ ਨੂੰ ਸਹੀ ਕਹਿਣਾ ਹੈ, ਟਕਸਾਲ ਨੂੰ ਸਹੀ ਕਹਿਣਾ ਜਾਂ ਬਾਦਲਾਂ ਨੂੰ ਕਹਿਣਾ ਹੈ।
ਯਾ।
ਠੀਕ ਹੈ, ਜੇ ਤੁਹਾਡੀ ਭਿੰਡਰਾਂ ਵਾਲੇ ਦੀ ਉੱਥੇ ਫੋਟੋ ਲੱਗਣ ਨੂੰ ਸਹੀ ਮੰਨਣਾ ਆ, ਤੇ ਫਿਰ ਟਕਸਾਲ ਦਾ ਮੁਖੀ ਜਦੋਂ ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਲੱਗਾ ਆ, ਉਹ ਤੋਂ ਵੱਡਾ ਤਾਂ ਕੋਈ ਨਹੀਂ ਹੋ ਸਕਦਾ। ਇਸ ਹਿਸਾਬ ਨਾਲ ਤਾਂ ਭਿੰਡਰਾਂ ਵਾਲੇ ਤੋਂ ਵੀ ਉੱਤੇ ਹੋ ਗਿਆ,
ਹਾਂਜੀ।
ਉਹਦੀ ਫੋਟੋ ਲਾ ਗਿਆ।
ਫੋਟੋ ਲਾ ਗਿਆ ਉਹਦੀ। ਯਾ।
ਠੀਕ, ਇਹਦਾ ਮਤਲਬ ਤੁਸੀਂ ਗੁਨਾਹ ਜਿਹੜੇ ਉਹ ਸਾਰੇ ਬਖਸ਼ ਦਿੱਤੇ। ਠੀਕ ਹੈ, ਚਲੋ ਸੁਣ ਲੈਂਦੇ ਹਾਂ।
ਇਹਦੇ ਬਾਰੇ।
ਨਹੀਂ, ਉਹ ਹੁਣ ਰਾਗੀਆਂ ਲਈ ਤਾਂ ਪਤਾ ਹੀ ਆ ਭਾਈ ਤੈਨੂੰ।
ਹਾਂ, ਨਹੀਂ ਮਤਲਬ ਇਹ ਬੰਦੇ ਜਦੋਂ ਕਹਿ ਦਿੰਦੇ ਆ ਵੀ ਰਾਗੀ ਪ੍ਰਚਾਰਕ ਪੈਸੇ ਪਿੱਛੇ ਹੋ ਗਏ ਆ, ਮਤਲਬ ਵੀ ਜਿਹੜੇ ਤਾਂ Harnek Singh ਦੇ ਖਿਲਾਫ ਨਹੀਂ ਬੋਲ ਰਹੇ ਉਹ ਪੈਸੇ ਪਿੱਛੇ ਹੋ ਗਏ।
ਠੀਕ ਹੈ, ਹਾਂ, ਉਹ ਪੈਸੇ ਪਿੱਛੇ ਹੋ ਗਏ ਆ। ਅਸੀਂ ਕੌਮ ਦਾ ਗੱਲ, ਹਾਂ,
ਅਸੀਂ ਇਹ ਕੌਮ ਦਾ ਕਰਨ ਲੱਗੇ ਆ ਵੀ ਇਹਨਾਂ ਨੇ ਆਪ ਕਾਹਦੇ ਵਾਸਤੇ ਆਏ ਹੋਣਗੇ ਇਹ ਕਿਤੇ ਇਦਾਂ ਜਾ ਕੇ।
ਆਪ ਉਹ ਕਹੀ ਤਾਂ ਜਾਂਦਾ ਵੀ ਇਹਨੂੰ Harnek ਨੂੰ ਕੀ ਮਿਲਦਾ, ਮਤਲਬ ਆਪ ਇਹਨਾਂ ਨੂੰ ਸਾਰਾ ਕੁਝ ਉਹੀ ਮਿਲਦਾ ਰਿਹਾ।
ਸਾਰਾ ਕੁਝ ਮਿਲਦਾ ਇਹਨਾਂ ਨੂੰ ਬਸ।
ਹੁਣ ਉਹ ਮਿਲਣਾ ਹੋ ਗਿਆ ਬੰਦ। ਹੁਣ ਇਹਨਾਂ ਨੂੰ ਲੱਗਦਾ ਆ ਵੀ ਜਿਹੜੇ ਪੈਸੇ ਆ ਸ਼ਾਇਦ ਲੋਕਾਂ ਨੂੰ ਭਿੰਡਰਾਂ ਵਾਲੇ ਦੇ ਟਕਸਾਲ ਦੇ ਵਿਰੁੱਧ ਬੋਲਣ ਨਾ ਮਿਲਦੇ, ਤਾਂ ਕਹਿੰਦੇ ਨਹੀਂ ਨਹੀਂ, ਇਹ ਪੈਸੇ ਪਿੱਛੇ ਚੱਲਦੇ ਆ।
ਹਾਂਜੀ। ਪੈਸੇ ਪਿੱਛੇ ਜਾਂਦੇ।
ਸੱਚਾਈ ਅਸਲ 'ਚ ਇਹ ਆ ਵੀ ਇਹ ਬੰਦੇ ਨਾ ਭਿੰਡਰਾਂ ਵਾਲੇ ਦੇ ਹੱਕ ਸੀ, ਨਾ ਸੰਘਰਸ਼ ਦੇ ਹੱਕ ਵਿੱਚ ਸੀਗੇ, ਨਾ ਕੌਮ ਦੇ ਹੱਕ ਵਿੱਚ ਸੀਗੇ।
ਹਾਂਜੀ। ਹਾਂਜੀ। ਯਾ।
ਇਹ ਬੰਦੇ ਸਿਰਫ ਤੇ ਸਿਰਫ ਪੈਸੇ ਲਈ ਕਰਦੇ ਸੀ।
ਜੀ।
ਇੱਕ ਹਨੇਰੀ ਐਸੀ ਝੁੱਲੀ 96 ਤੋਂ ਬਾਅਦ ਜਦੋਂ ਖਾਤਮਾ ਹੋ ਗਿਆ, ਬਿਲਕੁਲ ਸਾਰਾ ਕੁਝ ਕੰਟਰੋਲ 'ਚ ਹੋ ਗਿਆ, ਉਦੋਂ ਸਰਕਾਰ ਨੇ ਜਾਣ ਬੁੱਝ ਕੇ ਖੁੱਲ੍ਹ ਦਿੱਤੀ ਆ ਇੱਕ, ਠੀਕ ਹੈ, ਵੀ ਜਿਹੜੀ ਗਾਹਾਂ ਫੇਰ ਘਾਣ ਕਰਨਾ ਨਾ ਨੌਜਵਾਨੀ ਦਾ, ਠੀਕ ਹੈ, ਵੀ ਇਹ ਹਵਾ ਜਿਹੜੀ ਆ ਥੋੜੀ ਜਿਹੀ ਦਿੱਤੀ ਜਾਵੇ, ਦੇ ਕੇ ਦੇਖੀਏ ਕਿਹੜੇ ਕਿਹੜੇ ਬੰਦੇ ਉਹਦੇ ਵਿੱਚੋਂ ਸੀਲ ਹੋ ਕੇ ਹੋਇਆ ਕੀ ਆ।
ਯਾ। ਹੂੰ।
ਜਦੋਂ ਭਿੰਡਰਾਂ ਵਾਲੇ ਦੀ ਖੁੱਲ੍ਹ ਦਿੱਤੀ ਆ ਉਹਨੀ, ਉਹਦੀਆਂ ਤਸਵੀਰਾਂ ਲਾਉਣ ਦੀ, ਉਹਦੀਆਂ ਟੀ-ਸ਼ਰਟਾਂ ਪਾਉਣ ਦੀ, ਕੋਈ ਵੀ ਬੰਦਾ ਦੱਸੋ ਜਿਹੜਾ ਸੰਘਰਸ਼ਾਂ ਨੂੰ ਤੁਰਿਆ ਹੋਵੇ ਉਹ ਕਰਕੇ, ਕੋਈ ਵੀ ਦੱਸੋ,
ਹਾਂਜੀ। ਯਾ। ਹਾਂਜੀ। ਨਹੀਂ, ਕੋਈ ਵੀ ਨਹੀਂ ਗਾ, ਇੱਕ ਵੀ ਨਹੀਂ ਮਿਲਦਾ, ਇੱਕ ਵੀ।
ਕੋਈ ਵੀ ਨਹੀਂ ਨਾ। ਹੁਣ ਉਹ ਖੁੱਲ੍ਹ ਦਿੱਤੀ ਆ ਉਹਨੇ, ਤਾਂ ਹੀ ਬਾਦਲ ਨੇ ਫੋਟੋ ਲਾਈ ਆ ਨਾ।
ਹਾਂਜੀ। ਯਾ, ਦਿੱਤੀ ਆ ਅਗਲਿਆਂ ਨੇ, ਕਿਹਾ ਵੀ ਚਲੋ ਕੋਈ ਗੱਲ ਨਹੀਂ।
ਖੁੱਲ੍ਹ ਦੇਣ ਤੋਂ ਬਾਅਦ ਇਹ ਨਹੀਂ ਹੋਇਆ ਉਹ ਸੰਘਰਸ਼ਾਂ ਨੂੰ ਤੁਰ ਗਏ ਆ, ਬਾਦਲ ਵਰਗੇ ਬੰਦੇ ਫੋਟੋ ਲਾਉਣ ਲੱਗ ਪਏ।
ਹਾਂਜੀ। ਨਹੀਂ। <laughs>
ਠੀਕ, ਤੇ ਉਹ ਉਹਨੇ ਜੋ ਟੋਣਾ ਸੀ ਟੋਲਿਆ, ਉਹਨੇ ਦੇਖ ਲਿਆ, ਕਾਮਯਾਬ ਹੋ ਗਿਆ।
ਬਸ।
ਯਾ।
ਠੀਕ ਹੈ। ਅੱਜ ਗੁਰਲਾਲ ਵਰਗੇ ਬੰਦੇ, Gurpreet California ਵਰਗੇ ਬੰਦੇ, ਜਿਹਨਾਂ ਨੂੰ ਜਦੋਂ ਦਬਕਾ ਮਾਰਨਾ ਉਹ ਜੀ ਕਰਦਾ, ਇਹਦਾ ਮੈਂ ਇੱਕ ਸਿੱਟ ਦੇ ਕੰਨਾਂ ਦੇ ਉੱਤੇ ਲਿਆ ਕੇ ਬਿਠਾ ਲੈਂਦੇ ਥਾਣੇ ਦੇ ਵਿੱਚ। ਠੀਕ ਹੈ। ਜਦੋਂ ਜੀ ਕਰਦਾ ਧੁੰਮੇ ਕੋਲ 10 ਰਾਤਾਂ ਕਟਵਾ ਕੇ ਬਰੀ ਕਰਕੇ, ਉਹ SSP ਉੱਥੇ ਆਉਂਦਾ ਬਰਨਾਲੇ ਤੋਂ, ਬਰੀ ਕਰਕੇ ਬਾਹਰ ਨੂੰ ਤੋਰ ਦਿੰਦੇ। ਜਦੋਂ ਜੀ ਕਰਦਾ ਦਬਕਾ ਮਾਰ ਦਿੰਦੇ ਵੀ ਜੇ ਬੋਲਿਆ ਹੁਣ ਖਬਰਦਾਰ, ਜੇ ਮੁੜ ਕੇ ਬੋਲਿਆ ਨਹੀਂ ਤਾਂ ਦਿੱਲੀ ਏਅਰਪੋਰਟ ਨਹੀਂ ਟੱਪਣ ਦੇਣਾ ਅਸੀਂ। ਹੁਣ ਕਿੱਦਾਂ ਗਊ ਬਣ ਕੇ ਬੈਠਾ ਉਹ, ਉਹਨੂੰ ਸਮਝ ਨਹੀਂ ਆਉਂਦੀ ਵੀ ਹੁਣ ਟਕਸਾਲ ਦੇ ਹੱਕ 'ਚ ਬੋਲਾਂ ਕਿ ਵਿਰੋਧ। ਹੁਣ ਕੀ ਕਰਦਾ, ਕਦੇ ਕੀਰਤਨ, ਕਦੇ ਆਨੰਦ ਸਾਹਿਬ ਦੀ ਵੀਡੀਓ, ਕਦੇ ਚੰਡੀ ਦੀ ਵਾਰ, ਠੀਕ ਹੈ, ਉਹ ਬਣਾ ਕੇ ਲੋਕਾਂ ਤੋਂ ਸੇਵਾ ਕਰਵਾਈ ਜਾਂਦਾ ਤਾਂ ਸੀਡੀਆਂ ਵੇਚ ਕੇ ਪੈਸੇ ਆਪ ਵੱਟੀ ਜਾਂਦਾ। ਠੀਕ ਹੈ। ਟਰੱਕ 'ਚ ਆਉਂਦਾ ਜਾਂਦਾ ਕਿਤੇ ਏਦਾਂ ਖੜ ਕੇ ਖਾ ਕੇ 15 ਰੋਟੀਆਂ ਬਈਆਂ ਤੇ ਉਹ ਕਰਕੇ ਨਾਲੇ ਉੱਤੇ ਜਦੋਂ ਮੱਝ ਜਗਾਲੀ ਕਰਦੀ ਹੁੰਦੀ ਆ, ਜੀਭ ਫੇਰੀ ਜਾਂਦਾ, ਨਾਲੇ ਵੀਡੀਓ ਬਣਾਉਂਦਾ 5-7 ਮਿੰਟ ਦੀ, ਹਨਾ। ਅਸੀਂ ਆਪਣੇ ਆਪ ਨੂੰ ਬਹੁ ਵਚਨ ਕਰਕੇ ਚੱਲ ਸੁਰਖ ਇਦਾਂ ਇਦਾਂ ਹੁੰਦੇ।
ਚੱਲ।
ਅਗਲੇ ਗਊ ਬਣਾ ਕੇ ਰੱਖ ਲੈਂਦੇ ਆ, ਪਾ ਕੇ ਰੱਸਾ ਗਲ 'ਚ, ਖੁੰਡਰਾਂ ਲੈਂਦੇ ਬੰਨ, ਉਹਨੂੰ ਕਹਿੰਦੇ ਏਜੰਸੀਆਂ। ਏਜੰਸੀਆਂ ਏਜੰਸੀਆਂ ਦਾ ਰੌਲਾ ਪਾਉਣ ਲੱਗ ਵਾਲਿਓ, ਤੁਹਾਨੂੰ ਤਾਂ ਪਤਾ ਵੀ ਨਹੀਂ ਵੀ ਕੰਮ ਕਿੱਦਾਂ ਕਰਦੀਆਂ। ਠੀਕ ਹੈ, ਚਲੋ ਸੁਣਦੇ ਹਾਂ ਜੀ। ਹੁਣ ਗੁਰਬਾਣੀ, ਇਤਿਹਾਸ, ਕੌਮ, ਉਹਦੇ ਤੇ ਬੋਲਣਾ ਕਹਿੰਦਾ ਭੁੱਲ ਗਿਆ।
ਹੂੰ। ਹਾਂਜੀ।
ਓਕੇ, ਹੁਣ ਕਿਹਦੇ ਕਰਕੇ ਕਹਿ ਰਹੇ ਆ ਉਹ ਵੀ ਬੰਦੇ ਟਕਸਾਲ ਦੇ ਹੱਕ 'ਚ ਨਹੀਂ ਬੋਲ ਰਹੇ।
ਬਸ।
ਜਿਹੜਾ ਬੰਦਾ ਟਕਸਾਲ ਦੇ ਹੱਕ 'ਚ ਨਹੀਂ ਬੋਲ ਰਿਹਾ, ਇਹਦਾ ਮਤਲਬ ਨਾ ਉਹ ਗੁਰਬਾਣੀ ਦੇ ਹੱਕ 'ਚ ਆ, ਨਾ ਉਹ ਕੌਮ ਦੇ ਹੱਕ 'ਚ ਆ, ਨਾ ਉਹ ਇਤਿਹਾਸ ਦੇ ਹੱਕ 'ਚ।
ਹਾਂਜੀ। ਹੂੰ। ਇਤਿਹਾਸ ਦੇ ਹੱਕ 'ਚ।
ਜੇ ਤੁਸੀਂ ਕੌਮ ਦੇ, ਗੁਰਬਾਣੀ ਦੇ, ਇਤਿਹਾਸ ਦੇ ਹੱਕ 'ਚ ਹੋਣਾ ਤੇ ਟਕਸਾਲ ਦੇ ਹੱਕ 'ਚ ਬੋਲੋ, ਠੀਕ ਹੈ, ਨਹੀਂ ਤਾਂ ਤੁਹਾਡੇ ਉੱਤੇ ਪੈਸੇ ਕਮਾਉਣ ਦਾ, ਹਾਟੇ ਹੱਟ ਵਿਕਾਈ ਹੋਣ ਦਾ ਇਲਜ਼ਾਮ ਲਾ ਕੇ ਸਿੱਟਾਂਗੇ।
ਹਾਂਜੀ। ਹੱਕ 'ਚ ਬੋਲੋ ਯਾ। ਇਲਜ਼ਾਮ ਲਾ ਕੇ।
ਅਸੀਂ ਦੱਸਾਂਗੇ ਕੌਮ ਕੌਣ ਆ।
ਹੂੰ।
ਇਹ ਬਾਹਮਣ ਦੀ ਨਸਲ ਜਿਹੜੀ ਆ ਨਾ, ਬੋਦੀ ਵਾਲੇ ਨੇ ਚੋਲੇ ਪਾ ਕੇ, ਦਾੜੇ ਰੱਖ ਕੇ ਤੇ ਗੋਲ ਬੰਨ ਲਈਆਂ ਦਸਤਾਰਾਂ, ਠੀਕ ਹੈ। ਬਾਹਾਂ ਉੱਥੇ ਵੀ ਉਹ ਮਾਂਜਦਾ ਸੀ, ਇੱਥੇ ਵੀ ਮਾਂਜਦਾ ਹੀ ਆ। ਬਾਕੀ ਸਾਰਾ ਕੁਝ ਜੱਗ ਹਵਨ Tria Charitra ਨੂੰ ਉੱਥੇ ਵੀ ਮੰਨਦਾ ਸੀ, ਇੱਥੇ ਆ ਕੇ ਟਕਸਾਲ ਚ ਆ ਕੇ ਵੀ ਮੰਨਦਾ ਹੀ ਆ। ਠੀਕ ਹੈ। ਅੰਮ੍ਰਿਤ ਸ਼ਿਵ ਜੀ ਦਾ ਉੱਥੇ ਵੀ ਪੀਂਦਾ ਸੀ, ਇੱਥੇ ਵੀ ਪੀਂਦਾ ਹੀ ਆ। ਬ੍ਰਹਮ ਗਿਆਨੀ ਉਹਦੇ ਉਦੋਂ ਪਿਛਲੇ ਜਨਮਾਂ ਵਾਲੇ ਜਿਹੜੇ ਆ ਉਹ ਆ ਕੇ ਇੱਥੇ ਵੀ ਸਫਲ ਹੁੰਦੇ ਸੀ, ਟਕਸਾਲ 'ਚ ਵੀ ਆ ਕੇ ਹੁੰਦੇ। ਬਾਕੀ ਸਾਰਾ ਕੁਝ ਉਹੀ ਰੱਖਿਆ ਉਹਨੇ, ਕੋਈ ਫਰਕ ਨਹੀਂ ਪਿਆ। ਜੇ ਫਰਕ ਪਿਆ ਆ ਤਾਂ ਆ ਸਾਡਾ ਜਿਹੜਾ ਸਰੂਪ ਸੀ ਨਾ ਨਾਨਕ ਦਾ, ਉਹ ਖੋਲਿਆ ਇਹਨੇ, ਉਹ ਪਾ ਕੇ ਬਹਿ ਗਿਆ, ਵਿੱਚ ਵੜ ਗਿਆ ਆ ਕੇ। ਸ਼੍ਰੀ ਚੰਦ ਨੂੰ ਅਸੀਂ ਮਾੜਾ ਕਹਿੰਦੇ ਆ, ਮੈਂ ਕਹਿੰਦਾ ਟਕਸਾਲੀਆਂ ਜਿੰਨਾ ਗਰਕਿਆ ਨਹੀਂ ਸੀ ਉਹ ਇਮਾਨਦਾਰ ਸੀ। ਉਹਨੇ ਜਦੋਂ ਲਗੋਟ ਲਾਇਆ ਨਾ, ਜਦੋਂ ਸਿਰ ਤੇ ਸਵਾਹ ਪਾਈ, ਆਪਣੇ ਸਰੀਰ ਤੇ ਸਵਾਹ ਮਲੀ ਉਹਨੇ ਕਲੀਅਰ ਹੋ ਗਿਆ ਸਿੱਖਾਂ ਨੂੰ ਵੀ ਨਹੀਂ, ਅਸੀਂ ਲਹਿਣੇ ਨਾਲ ਜਾਣਾ, ਅਸੀਂ ਅੰਗਦ ਨਾਲ ਜਾਣਾ, ਇਹਦੇ ਨਾਲ ਨਹੀਂ ਰਹਿਣਾ ਅਸੀਂ।
ਹਾਂਜੀ।
ਠੀਕ ਹੈ। ਪਰ ਇਹ ਤਾਂ ਇੰਨਾ ਦੁਸ਼ਟ ਨਿਕਲਿਆ ਬਾਹਮਣ, ਅੱਜ ਦਾ ਸ਼੍ਰੀ ਚੰਦ ਐਡਾ ਪਾਪੀ ਨਿਕਲਿਆ। ਉਹ ਤਾਂ ਨਾਨਕ ਵਰਗੇ ਕੱਪੜੇ ਪਾ ਕੇ, ਨਾਨਕ ਵਰਗੀ ਪੱਗ ਬੰਨ੍ਹ ਕੇ, ਗੁਰੂ ਗੋਬਿੰਦ Singh ਦੇ ਨਾਂ ਦੇ ਉੱਤੇ ਅੰਮ੍ਰਿਤ ਸੰਚਾਰ ਦੀ ਪਹਿਲਾਂ ਇੱਕ ਕਹਾਣੀ ਬਣਾ ਦਿੱਤੀ, ਬਾਅਦ ਚ ਏਦਾਂ ਉੱਤੇ ਦੀ ਗਾਤਰੇ ਵੱਡੀਆਂ ਵੱਡੀਆਂ ਕਿਰਪਾਨਾਂ ਲੈ ਕੇ ਏਦਾਂ ਹਨਾ, ਨੇਜੇ ਗਾਤਰੇ ਲੈ ਕੇ, ਘੋੜੇ ਲੈ ਕੇ, ਗੁਰੂ ਗੋਬਿੰਦ Singh ਤੋਂ ਚੱਲੇ ਹੋਣ ਦਾ ਦਾਅਵਾ ਕਰਕੇ, ਗੁਰੂ ਵਰਗਾ ਬਣ ਕੇ, ਗੁਰੂ ਦਾ ਸ਼ਰੀਕ ਬਣ ਕੇ ਸਾਡੇ ਘਰ ਦੇ ਵਿੱਚ ਆ ਵੜਿਆ।
ਸੋਚ ਕੇ ਦੇਖੋ ਉਸ ਘਰ ਦੀ ਕੀ ਹਾਲਤ ਹੋਊਗੀ ਜਿਸ ਘਰ ਦੇ ਵਿੱਚ ਔਰਤ ਇਕੱਲੀ ਹੋਵੇ ਤੇ ਕੋਈ ਜਣਾ ਉਹਦੇ ਪਤੀ ਵਰਗਾ, ਉਹਦਾ ਨਾਂ, ਉੱਦਾਂ ਦੇ ਕੱਪੜੇ, ਉਹਦਾ ਪਾਸਪੋਰਟ ਲੈ ਕੇ ਉਹ ਬਣ ਕੇ ਆ ਜਾਵੇ ਘਰ ਦੇ ਵਿੱਚ, ਉਹਦੀ ਇੱਜ਼ਤ ਦਾ ਕੀ ਬਣਿਆ ਹੋਊਗਾ? ਸਿੱਖਾਂ ਨਾਲ ਇਹ ਹੋਇਆ। ਕਦੇ ਤਾਂ ਸਾਡੇ ਖਸਮ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਉਹਦੀ ਥਾਂ ਤੇ Dasam Granth ਨੂੰ ਵਾੜਦੇ, ਉਹਦੇ ਵਰਗਾ ਬਣਾ ਕੇ, ਐਨ ਉੱਦਾਂ ਦਾ ਬਣਾ ਕੇ, 1430 ਪੰਨੇ ਦਾ ਉੱਦਾਂ ਹੀ ਪ੍ਰਕਾਸ਼ ਕਰਦੇ ਆ, ਉੱਦਾਂ ਹੀ ਚੰਦੋਆ ਲਾ ਦਿੰਦੇ ਆ, ਉੱਦਾਂ ਦੇ ਕੱਪੜੇ ਪਵਾ ਕੇ ਸਾਨੂੰ ਮਜਬੂਰ ਕਰਦੇ ਆ ਰਾਤਾਂ ਕੱਟਣ ਦੇ ਲਈ, ਇੱਥੇ ਮੱਥਾ ਟੇਕੀਏ, ਸਾਡੀ ਸੁਰਤ ਨੂੰ ਉੱਥੇ ਸੌਣ ਲਈ ਮਜਬੂਰ ਕਰਦੇ ਆ। ਕਦੇ ਇਹ ਆਪ ਸਰੀਰਕ ਰੂਪ ਦੇ ਵਿੱਚ ਗੁਰੂ ਵਰਗੇ ਹੋ ਕੇ ਬਿਲਕੁਲ ਉੱਦਾਂ ਦੇ ਕੱਪੜੇ, ਉੱਦਾਂ ਦੀਆਂ ਗੱਲਾਂ ਕਰਕੇ ਐਨ ਜਿਹੜਾ ਸਤਿਕਾਰ ਦਸਾਂ ਗੁਰੂਆਂ ਲਈ ਸੀ ਸਾਡੇ ਮਨਾਂ ਦੇ ਵਿੱਚ, ਉਹ ਸਤਿਕਾਰ ਖੋਹ ਕੇ ਆਪਣੇ ਬ੍ਰਹਮ ਗਿਆਨੀਆਂ ਦੇ ਨਾਂ, ਆਪਣੇ ਆਪਣੇ ਠਾਕਰਾਂ ਦੇ ਨਾਂ, ਆਪਣੇ ਸਾਧਾਂ ਦੇ ਨਾਂ, ਮਰ ਚੁੱਕੇ ਸਾਧਾਂ ਦੇ ਨਾਂ, ਗਰਕੇ ਹੋਏ ਸਾਧਾਂ ਦੇ ਨਾਂ ਮੜ੍ਹਦੇ ਆ। ਉੱਦਾਂ ਦੀਆਂ ਕਹਾਣੀਆਂ ਲਾ ਲਾ ਕੇ ਵੀ 100 ਪਾਠ ਕਰਦੇ ਸੀ, ਐਦਾਂ ਉੱਡ ਜਾਂਦੇ ਸੀ, ਆਹ ਕਰਦੇ ਸੀ। ਸਾਖੀਆਂ ਪਹਿਲਾਂ ਗੁਰੂ ਸਾਹਿਬ ਨਾਲ ਝੂਠੀਆਂ ਜੋੜ ਦਿੱਤੀਆਂ, ਫਿਰ ਉਹਨਾਂ ਨਾਲ ਜੋੜ ਦਿੱਤੀਆਂ। ਸਹੀ ਮਾਇਨਿਆਂ 'ਚ ਸ਼ੋਸ਼ਣ ਕੀਤਾ, ਜ਼ਬਰ ਜਨਾਹ ਕੀਤਾ ਇਹਨਾਂ ਨੇ, ਜ਼ਬਰ ਜਨਾਹ ਕੀਤਾ ਸਾਡੀ ਸੁਰਤ ਦੇ ਨਾਲ। ਜੇ ਸਰੀਰ ਦੇ ਨਾਲ ਜ਼ਬਰਦਸਤੀ ਕੀਤੀ ਉਹ ਪ੍ਰਵਾਨ ਨਹੀਂ ਹੈਗੀ, ਤੇ ਸੁਰਤ ਦੇ ਨਾਲ ਕੀਤੀ ਉਹ ਵੀ ਪ੍ਰਵਾਨ ਨਹੀਂ। ਇੱਕ ਗਿਆਨ ਦਾ ਹੱਕ ਸੀ, ਇੱਕ ਸ਼ਬਦ ਗੁਰੂ ਦਾ ਹੱਕ ਸੀ ਬਣਦਾ ਸਾਡੀ ਸੁਰਤ ਦੇ ਅੰਦਰ ਵਾਸਾ ਕਰਨ ਦਾ। ਇਹ ਉਹਦੇ ਲਈ ਰਾਖਨੀ ਸੀ। ਇਹ ਸੇਜਾ ਜਿਹੜੀ ਹੈ ਨਾ, ਇਹਦਾ ਪਤੀ ਜਿਹੜਾ, ਇਹਦਾ ਖਸਮ ਆ ਜਿਹੜਾ, ਉਹ ਸ਼ਬਦ ਗੁਰੂ ਸੀ, ਗਿਆਨ ਗੁਰੂ ਸੀ। ਪਰ ਇੱਥੇ ਬ੍ਰਹਮ ਗਿਆਨੀ ਲਿਆ ਕੇ, ਦੇਹਧਾਰੀ ਲਿਆ ਕੇ ਬਿਠਾ ਦਿੱਤੇ ਇਹਨਾਂ ਨੇ, ਔਰ ਸਾਨੂੰ ਉਲਝਾ ਦਿੱਤਾ ਰਾਧਾ ਸੁਆਮੀਆਂ ਦੇ ਵਿੱਚ, ਸਾਨੂੰ ਉਲਝਾ ਦਿੱਤਾ ਆਸੂਤੋਸ਼ੀਆਂ ਦੇ ਵਿੱਚ, ਕਦੇ ਸੌਦੇ ਵਾਲੇ ਦੇ ਵਿੱਚ, ਨਿਰੰਕਾਰੀਆਂ ਦੇ ਵਿੱਚ, ਤੇ ਉਹ ਗੁਨਾਹਗਾਰ ਆ ਕੌਮ ਦੇ। ਉਹ ਤਾਂ ਦੀਂਹਦਾ ਹੀ ਸੀ। ਕਿਹੜਾ ਸਿੱਖ ਹੈ ਜਿਹੜਾ ਰਾਧਾ ਸੁਆਮੀ ਨੂੰ ਗੁਰੂ ਦਾ ਆਪਣਾ ਮੰਨਦਾ ਸੀ? ਉਹ ਤਾਂ ਕਹਿੰਦਾ ਸੀ ਗੁਰੂ ਦਾ ਸ਼ਰੀਕ ਹੈ, ਉੱਥੇ ਸਿੱਖ ਕਿਉਂ ਜਾਊਗਾ? ਕੋਈ ਹੈ ਸਿੱਖ ਦੁਨੀਆ ਦੇ ਅੰਦਰ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੀਤਾ ਨੂੰ ਸਤਿਕਾਰ ਦਿੰਦਾ? ਹੋ ਸਕਦਾ ਸੀ ਕਦੇ?
ਨਾ, ਕੋਈ ਵੀ।
ਨਿਰੰਕਾਰੀਆਂ ਦੇ ਲਿਖੇ ਹੋਏ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਵਰਗਾ ਸਤਿਕਾਰ ਦੇ ਸਕਦਾ ਸੀ ਕਦੇ?
ਨਾ ਨਾ ਨਾ,
ਰਾਧਾ ਸੁਆਮੀਆਂ ਦੀਆਂ ਗੱਲਾਂ ਨੂੰ ਕਦੇ ਮੰਨ ਸਕਦਾ ਸੀ ਉਹ?
ਨਹੀਂ।
ਉਹ ਤਾਂ ਸ਼ਰੀਕ ਸੀ। ਜਦੋਂ ਸ਼੍ਰੀ ਚੰਦ ਨੂੰ ਨਹੀਂ ਮੰਨਿਆ, ਕਿਉਂਕਿ ਨੰਗਾ ਹੋ ਕੇ ਸਾਹਮਣੇ ਆ ਗਿਆ ਨਾ, ਨਹੀਂ ਮੰਨਿਆ।
ਸਰ ਯਾ ਹਾਂਜੀ ਯਾ
ਦਾਤੂ ਦਾਸੂ ਨੂੰ ਨਹੀਂ ਮੰਨਿਆ, ਠੀਕ ਹੈ।
ਹਾਂਜੀ ਯਾ
ਗੁਰੂ ਤੇਗ ਬਹਾਦਰ ਦੇ ਬਰਾਬਰ ਘਰਾਂ ਦੇ ਵਿੱਚੋਂ, ਸੋਢੀਆਂ ਦੇ ਵਿੱਚੋਂ, ਧੀਰ ਮੱਲੀਆਂ ਦੇ ਵਿੱਚੋਂ, ਬੜਭਾਗੀਆਂ ਦੇ ਵਿੱਚੋਂ ਬਾਈ ਬਹਿ ਗਏ।
ਹਾਂਜੀ,
ਮੰਨਿਆ ਕੌਮ ਨੇ?
ਕੋਈ ਨਹੀਂ ਮੰਨਦਾ।
ਨਹੀਂ ਸਵੀਕਾਰਿਆ ਕੌਮ ਨੇ, ਠੀਕ ਹੈ।
ਯਾ
ਰਾਧਾ ਸੁਆਮੀਆਂ ਨੂੰ ਵੀ ਨਹੀਂ ਸਵੀਕਾਰਨਾ ਕੌਮ ਨੇ, ਨਿਰੰਕਾਰੀਆਂ ਨੂੰ ਵੀ ਨਹੀਂ ਸੀ ਸਵੀਕਾਰਨਾ ਕੌਮ ਨੇ। ਉਹ ਰੌਲਾ ਇਸ ਕਰਕੇ ਪਵਾਇਆ ਇਹਨਾਂ ਨੇ ਵੀ ਜਿਹੜਾ ਇਹ ਭੋਗਣਾ ਚਾਹੁੰਦੇ ਨਾ ਸਾਡੀ ਸੁਰਤ ਨੂੰ, ਸਾਡਾ ਧਿਆਨ ਉਹਦੇ ਉੱਤੇ ਨਾ ਚੱਲ ਜਾਏ। ਉਲਝਾ ਦਿੱਤਾ ਸਾਨੂੰ।
ਨਹੀਂ ਤਾਂ ਸਿੱਖ ਦੀ ਸੁਰਤ ਪਰਖਣ ਲੱਗੀ, ਇਹ ਦੇਖਣ ਲੱਗੀ ਦੇਰ ਨਹੀਂ ਲਾਉਂਦੀ ਵੀ ਸ਼੍ਰੀ ਚੰਦ ਕੌਣ ਆ ਤੇ ਲਹਿਣਾ ਕੌਣ ਆ, ਜਾਣਾ ਸ਼੍ਰੀ ਚੰਦ ਨਾਲ ਆ ਕਿ ਅੰਗਦ ਨਾਲ ਜਾਣਾ। ਸਿੱਖ ਨੇ ਚੱਲ ਜਾਣਾ ਸੀ ਉਹਨੂੰ ਛੱਡ ਕੇ। ਉਹਨੂੰ ਤਾਂ ਪਤਾ ਸੀ ਨਾ ਵੀ ਇੱਕੋ ਹੀ ਆ ਮੇਰਾ ਤਾਂ, ਠੀਕ ਹੈ, ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਬਸ ਠੀਕ ਹੈ, ਮੈਂ ਠੀਕ ਹੈ। ਹੁਣ ਉਧਰੋਂ ਉਧਰੋਂ ਉਲਝਾ ਕੇ ਸਾਨੂੰ, ਠੀਕ ਹੈ, ਬਸ ਜਦੋਂ ਜਦੋਂ ਸਾਨੂੰ ਇਦਾਂ ਥੋੜਾ ਜਿਹਾ ਸਾਡਾ ਧਿਆਨ ਖਿੰਡਿਆ ਨਾ ਵੀ ਉਹ ਕਿਤੇ ਨਿਰੰਕਾਰੀ ਨਾ ਬਣਨ, ਠੀਕ ਹੈ, ਉਹਦਾ ਬਾਈਕਾਟ ਕਰੀਏ, ਇਹ ਬੰਦੇ ਲੱਗੇ ਕਰਨ, ਲੜੀਏ ਉਹਨਾਂ ਨਾਲ ਜਾ ਕੇ ਅਸੀਂ, ਰਾਧਾ ਸੁਆਮੀ ਨਾ ਕਿਤੇ ਆ ਜਾਣ। ਫਿਰ ਕੀ ਕੀਤਾ? Dasam Granth ਬਾੜ ਦਿੱਤਾ ਲਿਆ ਕੇ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਬੈਠੇ ਸੀ ਬਰਾਬਰ ਹੀ ਰੱਖ ਦਿੱਤਾ। ਠੀਕ, ਹੁਣ ਪੈ ਗਿਆ ਰੌਲਾ ਪਈ ਕਿਹੜਾ। ਹੁਣ ਕਹਿੰਦੇ ਨਾ ਜੀ ਨਾ, ਗੁਰੂ ਮਾਨਿਓ ਗ੍ਰੰਥ, ਉਹਨੂੰ ਥੋੜੋ ਕਿਹਾ, ਇਹਨੂੰ ਕਿਹਾ, ਧਰਮ ਸੋ ਨਿਹੰਗ ਪਾਈ ਜਾਂਦਾ ਰੌਲਾ। ਠੀਕ ਹੈ, ਬਹੁਤ ਵੱਡਾ ਜ਼ਬਰ ਜਨਾਹ ਜਿਹੜਾ ਨਾ, ਸਭ ਤੋਂ ਵੱਡਾ ਗੁਨਾਹ ਜਿਹੜਾ ਉਹ ਸਾਡੀ ਸੁਰਤ ਦੇ ਨਾਲ ਇਹਨਾਂ ਨੇ ਕੀਤਾ। ਕਿਹੜੀਆਂ ਗੱਲਾਂ ਤੁਹਾਡੀਆਂ, ਕੀ ਕੀ ਵਿਚਾਰੀਏ ਤੁਹਾਡਾ? ਚਲੋ।